ਟਾਇਰ ਤਾਂ ਤੁਹਾਡੇ ਤੱਕ ਪਹੁੰਚ
ਟਾਇਰ ਚਾੜ ਦੇਣਗੇ ਉੱਤੇ ਤਾਂ ਕਿਹੜੀ ਗੱਲ ਹੈ। ਚਾੜ ਦੇ ਚਾੜ ਦੇ
ਨਾ ਨਾ ਇਹ ਇਹ
ਚਾੜ ਦੇ ਚਾੜ ਦੇ।
ਨਾ ਨਾ ਇਹ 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 ਸਿਚੁਏਸ਼ਨ ਜਿਹੜੀ ਆ ਤੁਸੀਂ ਦੇਖ ਸਕਦੇ ਹੋ। ਆ ਰਾਣਾ ਇੰਦਰ
ਚਾੜ ਦੇ ਉੱਤੇ ਪ੍ਰੈਸ ਕਾਨਫਰੰਸ ਦੋ ਮਿੰਟ ਹੀ ਲਾ ਰਿਹਾ ਨਾ। ਚੌਦਾਂ ਦਿਨਾਂ ਬਾਅਦ ਆਏ ਤੁਸੀਂ ਤੇ ਮੈਂ ਮੈਂ ਬਾਈਟ ਹੀ ਦੇ ਰਿਹਾ, ਬਾਈਟ ਤੁਸੀਂ ਉੱਤੇ ਚੜਾਈ ਆਉਂਦੇ ਹੋ। ਚੰਗਾ
ਤੁਹਾਡੇ ਤੁਹਾਡੇ ਦਾ ਪਰਿਵਾਰ ਆ, ਤੁਸੀਂ ਇਸ ਚੱਕਰ 'ਚ ਕਿਵੇਂ ਪੈ ਗਏ?
ਸਾਡਾ ਪਰਿਵਾਰ ਹੈ, ਉੱਤੇ ਚਾੜ ਵੀ ਦੇਣਗੇ ਤਾਂ ਕਿਹੜੀ ਗੱਲ ਹੈ। ਫਿਰ ਰਾਣੇ ਨੇ ਚੌਦਾਂ ਦਿਨ ਚੌਦਾਂ ਤਰੀਕ ਨੂੰ ਦੱਸਤਾ ਸੀ ਕਿ ਅੱਠ ਲੱਖ ਕਿਊਸਿਕ ਪਾਣੀ ਦਰਿਆ ਦੇ ਵਿੱਚ ਫਾਲਤੂ ਤੁਰਿਆ ਫਿਰਦਾ।
ਤਾਂ ਇੱਥੇ ਸੁਲਤਾਨਪੁਰ ਲੋਧੀ ਦੇ ਵਿੱਚ ਅੱਜ ਸਿਆਸੀ ਮਜਮਾ ਲੱਗਿਆ ਹੋਇਆ, ਜਿੱਥੇ ਹਰਦੀਪ ਮੁੰਡੀਆਂ, ਸੰਤ ਬਲਵੀਰ ਸਿੰਘ ਸੀਚੇਵਾਲ ਪਹੁੰਚੇ ਨੇ। ਤਾਂ ਉੱਥੇ ਹੀ ਨਾਲ ਹੀ ਜਿਹੜਾ ਤੁਸੀਂ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਉਹ ਪਹੁੰਚੇ ਨੇ, ਨਾਲ ਇੱਥੋਂ ਦੇ ਸਾਬਕਾ ਐਮਐਲਏ ਨਵਤੇਜ ਚੀਮਾ ਜੀ ਉਹਨਾਂ ਦੇ ਨਾਲ ਨੇ। ਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਵੱਲੋਂ ਇਹ ਮਸ਼ੀਨ ਜਿਹੜੀ ਹੈ ਲਿਆਂਦੀ ਗਈ ਹੈ। ਇਸ ਮਸ਼ੀਨ ਦੇ ਰਾਹੀਂ ਇਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਉਹ ਗੱਲਬਾਤ ਵੀ ਇਹ ਮਸ਼ੀਨਾਂ ਇੱਥੇ ਰਹਿਣਗੀਆਂ ਤੇ ਤੇ ਇਸ ਦੇ ਨਾਲ ਇੱਥੋਂ ਦੇ ਜਿਹੜੇ ਲੋਕ ਨੇ ਇਹਨਾਂ ਦੀ ਵੀ ਰਹਿਣ ਦੀ ਜਿਹੜੀ ਮਦਦ ਕੀਤੀ ਜਾਏਗੀ ਤੇ ਦੋ ਦਿਨ ਦਿਨ ਇੱਥੇ ਮਸ਼ੀਨਾਂ ਰਹਿਣਗੀਆਂ। ਬਾਜਵਾ ਉਹਨਾਂ ਨੇ ਇੱਕ ਮੀਡੀਆ ਨਾਲ ਗੱਲਬਾਤ ਕਰਦੇ ਹਾਂ ਜਿਹੜਾ ਜ਼ਰੂਰ ਦੱਸਿਆ ਕਿ ਮਸ਼ੀਨਾਂ ਲੋਕਾਂ ਦੀ ਮਦਦ ਕਰਨਗੀਆਂ, ਇਸ ਦੇ ਰਾਹੀਂ ਲੋਕਾਂ ਨੂੰ ਕੱਢਿਆ ਜਾਏਗਾ, ਲੋਕਾਂ ਤੱਕ ਸਮੱਗਰੀ ਸਮਾਨ ਜਿਹੜਾ ਉਹ ਪਹੁੰਚਦਾ ਜਿਹੜਾ ਉਹ ਕੀਤਾ ਜਾਏਗਾ। ਤਾਂ ਪ੍ਰਤਾਪ ਸਿੰਘ ਬਾਜਵਾ ਦੇਖ ਦੇਖ ਸਕਦੇ ਹੋ ਤੇ ਗੱਲਬਾਤ ਵੀ ਉਹਨਾਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਕਿਵੇਂ ਇਸ ਸਿਚੁਏਸ਼ਨ ਨੂੰ ਦੇਖਦੇ ਨੇ, ਪੰਜਾਬ ਹੜ੍ਹਾਂ ਦੇ ਨਾਲ ਜੂਝ ਰਿਹਾ ਹੈ। ਤੇ ਤਾਂ ਉਸ ਤੋਂ ਦਰਮਿਆਨ ਜਿਹੜਾ ਇੱਕ ਗੱਲਬਾਤ ਵੀ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਦੇ ਹਾਂ। ਬਾਜਵਾ ਸਾਹਿਬ, ਕਿਵੇਂ ਦੇਖ ਰਹੇ ਹੋ ਜੀ ਪੂਰੀ ਸਿਚੁਏਸ਼ਨ ਜਿਹੜੀ ਪੰਜਾਬ ਦੇ ਵਿੱਚ ਹੜ੍ਹਾਂ ਵਾਲੀ ਹੜ੍ਹਾਂ ਦੀ ਸਿਚੁਏਸ਼ਨ ਬਣੀ ਹੋਈ ਹੈ ਪੂਰੇ ਪੰਜਾਬ ਦੇ ਵਿੱਚ, ਕਿਵੇਂ ਵੇਖ ਰਹੇ ਹੋ?
ਹਾਂਜੀ, ਇਸ ਤੋਂ ਵਰਸਟ ਕੀ ਹੋ ਸਕਦਾ ਕਿ ਭਗਵੰਤ ਦਾ ਆਪਣਾ ਪਿੰਡ ਡੁੱਬਿਆ। ਜਿਹੜਾ ਆਪਣਾ ਪਿੰਡ ਨਹੀਂ ਬਚਾ ਸਕਿਆ, ਇਹ ਲੋਕਾਂ ਦਾ ਪਿੰਡ ਕੀ ਬਚਾਏਗਾ? ਸਤੌਜ ਡੁੱਬਿਆ ਅੱਜ। ਇਹ ਤਾਮਿਲਨਾਡੂ ਫਿਰਦੇ ਨੇ ਮਾਨ ਸਾਹਿਬ, ਪੰਜਾਬ ਡੁੱਬਿਆ। ਕਿੰਨਾ ਇਨਸੈਂਸਿਟਿਵ ਸਰਕਾਰ ਹੋ ਸਕਦੀ ਹੈ? ਇਸ ਤੋਂ ਵੱਧ ਮੈਂ ਇਸ ਤੋਂ ਵੱਧ ਮੈਂ ਹੋਰ ਕੋਈ ਗੱਲ ਨਹੀਂ ਕਹਿਣਾ ਚਾਹੁੰਦਾ। ਇਸ ਤੋਂ ਵੱਡੀ ਇਨਸੈਂਸਿਟਿਵਿਟੀ ਕੀ ਹੈ? ਆ ਜਿਹੜੇ ਮੰਤਰੀ ਘੱਲੇ ਨੇ ਤੇ ਵਿਚਾਰੇ ਸੰਤਰੀ ਨੇ, ਇਹਨਾਂ ਦੇ ਕੋਈ ਹੱਥ ਵੱਸ ਹੈ ਇੱਥੇ ਕੋਈ ਐਲਾਨ ਕਰਨ ਵਾਸਤੇ? ਕੋਈ ਦੇ ਕੇ ਜਾਣ ਇੱਥੇ?
ਕੀ ਲੱਗਦਾ ਇਹ ਮੈਨ ਮੇਡ ਸਿਚੁਏਸ਼ਨ ਹੈ ਬਾਜਵਾ ਸਾਹਿਬ ਜਾਂ ਇਹ ਕੁਦਰਤੀ ਕਰੋਪੀ ਹੈ, ਕਿਵੇਂ ਸਮਝਿਆ ਜਾਵੇ ਇਸ ਚੀਜ਼?
ਵੇਖੋ, ਤੁਸੀਂ ਦੋ ਨਹੀਂ ਸਮਝਦੇ, ਬਰਸਾਤ ਤੇ ਕੁਦਰਤੀ ਹੈ, ਇਹ ਤੇ ਮੈਨ ਮੇਡ ਨਹੀਂ ਹੋ ਸਕਦੀ। ਬਟ ਜਿਹੜੀ ਤਿਆਰੀ ਆਪਣੀ, ਅੱਠ ਹਜ਼ਾਰ ਕਿਲੋਮੀਟਰ ਡਰੇਨ ਦੀ ਸਫਾਈ ਤੇ ਚੁਹੱਤਰ ਜਗ੍ਹਾ ਤੇ ਜਿਹੜੇ ਬੰਨ ਬਣੇ ਸੀ ਉਹਨਾਂ ਦੀ ਮਜ਼ਬੂਤੀ, ਉਹ ਗਵਰਨਮੈਂਟ ਦਾ।
ਪਰ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਕੁਝ ਸਿਚੁਏਸ਼ਨ ਬਣੀ, ਉੱਥੋਂ ਸਿੱਖਿਆ ਨਹੀਂ ਪੰਜਾਬ ਦੀ ਸਰਕਾਰ ਨੇ ਫਿਰ?
ਜੇ ਸਿੱਖਿਆ ਹੁੰਦਾ ਤਾਂ ਤੁਸੀਂ ਮੈਨੂੰ ਦੱਸੋ, ਬਰਸਾਤ ਦੇ ਮੌਸਮ 'ਚ ਚੀਫ ਮਿਨਿਸਟਰ ਪੰਜਾਬ ਕਦੀ ਨਹੀਂ ਪੰਜਾਬ ਛੱਡ ਕੇ ਜਾਂਦਾ, ਉਹਨੂੰ ਪਤਾ ਹੁੰਦਾ ਬਰਸਾਤ ਦੇ ਵਿੱਚ ਇਹ ਹਾਲਾਤ ਬਣਨੇ ਨੇ। ਜਿਹੜਾ ਇਹਨਾਂ ਦਿਨਾਂ 'ਚ ਸੂਬੇ ਤੋਂ ਬਾਹਰ ਕਈ ਦਿਨਾਂ ਦੇ ਚਲੇ ਗਏ ਨੇ, ਤੁਸੀਂ ਆਪੇ ਹਿਸਾਬ ਲਾ ਸਕਦੇ ਹੋ ਕਿ ਬੇਸਿਕਲੀ ਐਡਮਿਨਿਸਟ੍ਰੇਸ਼ਨ, ਸਰਕਾਰ ਚਲਾਣੀ, ਉਹ ਉਹਨਾਂ ਦੀ ਪ੍ਰਾਇੋਰਟੀ ਤੇ ਹੀ ਹੈ ਨਹੀਂ ਜੀ।
ਤਾਂ ਇਹ ਪ੍ਰਤਾਪ ਸਿੰਘ ਬਾਜਵਾ ਹੁਣੀ ਪਹੁੰਚੇ ਸੀ, ਇਹ ਮਸ਼ੀਨ ਦੇ ਰਾਹੀਂ ਜਿਹੜਾ ਇੱਥੇ ਦੌਰਾ ਕਰਨਗੇ, ਲੋਕਾਂ ਨੂੰ ਮਿਲਣ ਦੇ ਲਈ ਜਾ ਰਹੇ ਆ। ਤੇ ਆ ਇਹ ਮਸ਼ੀਨਾਂ ਇੱਥੇ ਪਹੁੰਚੀਆਂ ਨੇ, ਤਾਂ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਦੋ ਦਿਨ ਇੱਥੇ ਰਹਿਣਗੀਆਂ। ਪਰ ਦੂਜੇ ਪਾਸੇ ਸਰਕਾਰ ਦੇ ਉੱਤੇ ਲਗਾਤਾਰ ਜਿਹੜੇ ਆ ਉਹ ਸਵਾਲ ਖੜੇ ਕੀਤੇ ਜਾ ਰਹੇ ਨੇ ਵਿਰੋਧੀ ਧਿਰ ਦੇ ਵੱਲੋਂ ਕਿ ਮੁੱਖ ਮੰਤਰੀ ਪੰਜਾਬ ਜਿਹੜੇ ਆ ਉਹ ਤਾਮਿਲਨਾਡੂ ਕਿਉਂ ਫਿਰ ਰਹੇ ਨੇ ਜਦੋਂ ਪੰਜਾਬ ਦੇ ਵਿੱਚ ਅਜਿਹੀ ਸਿਚੁਏਸ਼ਨ ਆ। ਤਾਂ ਇਹ ਗੱਡੀ ਜਿਹੜੀ ਹੈ ਇੱਥੇ ਲਿਆਂਦੀ ਗਈ ਹੈ, ਇਸ ਦੇ ਰਾਹੀਂ ਲੋਕਾਂ ਦੇ ਤੱਕ ਉਹਨਾਂ ਨੇ ਕਿਹਾ ਕਿ ਦੋ ਤਿੰਨ ਦਿਨ ਇਹ ਗੱਡੀਆਂ ਇੱਥੇ ਰਹਿਣਗੀਆਂ, ਉਸ ਤੋਂ ਬਾਅਦ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾਣਗੀਆਂ ਤੇ ਇਸ ਦੇ ਰਾਹੀਂ ਲੋਕਾਂ ਦੀ ਜਿਹੜੀ ਹੈ ਉਹ ਮਦਦ ਵੀ ਕੀਤੀ ਜਾਏਗੀ। ਤਾਂ ਪ੍ਰਤਾਪ ਸਿੰਘ ਬਾਜਵਾ ਇੱਥੇ ਪਹੁੰਚੇ ਸੀ, ਉਹਨਾਂ ਦੇ ਨਾਲ ਅਸੀਂ ਗੱਲਬਾਤ ਤੁਹਾਡੀ ਕਰਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਹੈ। ਤਾਂ ਇੱਥੋਂ ਦੇ ਹਾਲਾਤ ਇੱਥੇ ਤੁਹਾਨੂੰ ਦੱਸ ਦਈਏ ਕਿ ਰਾਣਾ ਇੰਦਰ ਪ੍ਰਤਾਪ ਜਿਹੜੇ ਆ ਉਹ ਵੀ ਪਹੁੰਚੇ ਹੋਏ ਨੇ, ਹਰਦੀਪ ਸਿੰਘ ਸੰਤ ਸੀਚੇਵਾਲ ਜਿਹੜੇ ਆ ਉਹ ਇਸ ਜਗ੍ਹਾ ਦੇ ਉੱਤੇ ਮੌਜੂਦ ਹੀ ਨੇ, ਪਹਿਲਾਂ ਤੋਂ ਕੰਮਕਾਰ ਕਰ ਰਹੇ ਨੇ। ਤਾਂ ਇਹ ਜਿਹੜੀ ਮਸ਼ੀਨ ਦੇ ਰਾਹੀਂ ਲੋਕਾਂ ਤੱਕ ਜਾ ਕੇ ਉਹਨਾਂ ਦੀ ਜਿਹੜਾ ਹਾਲ ਚਾਲ ਜਾਣਨ ਦੀ ਵਿਰੋਧੀ ਧਿਰ ਦੇ ਨੇਤਾ ਦੇ ਵੱਲੋਂ ਕੋਸ਼ਿਸ਼ ਕੀਤੀ ਜਾਏਗੀ ਤੇ ਦੋ ਤਿੰਨ ਦਿਨ ਇਹਨਾਂ ਦਾ ਕਹਿਣਾ ਕਿ ਇਹ ਗੱਡੀਆਂ ਵੀ ਇੱਥੇ ਰਹਿ ਕੇ ਲੋਕਾਂ ਦੀ ਮਦਦ ਕਰਨਗੀਆਂ। ਸੁਲਤਾਨਪੁਰ ਲੋਧੀ ਦੇ ਰਾਣਾ ਜੀ, ਕਿਵੇਂ ਵੇਖਦੇ ਹੋ ਸਿਚੁਏਸ਼ਨ ਨੂੰ? ਲਗਭਗ ਗਿਆਰਾਂ ਤਰੀਕ ਤੋਂ ਜਿਹੜੇ ਇਹ ਹਾਲਾਤ ਬਣੇ ਹੋਏ ਨੇ ਤੁਹਾਡੇ ਇਲਾਕੇ ਦੇ ਵਿੱਚ,
ਵੀਰ, ਇਹ ਜਿਹੜੇ ਹਾਲਾਤ ਨੇ ਨਾ, ਇਹ ਕੋਈ ਕੁਦਰਤ ਦਾ ਨੁਕਸਾਨ ਨਹੀਂ ਹੈ, ਇਹ ਮੈਨ ਮੇਡ ਨੇ। ਮੈਂ ਚੌਦਾਂ ਤਰੀਕ ਨੂੰ ਮੈਂ ਪ੍ਰੈਸ ਕਾਨਫਰੰਸ ਕਰਕੇ ਕਹਿ ਦਿੱਤਾ ਸੀਗਾ ਕਿ ਪੰਜਾਬ ਦੇ ਵਿੱਚ ਹੜ੍ਹ ਆਉਣਗੇ ਜੇ ਸਰਕਾਰ ਨੇ ਰਿਲੀਜ਼ ਨਹੀਂ ਕੀਤਾ ਪਾਣੀ ਹਰੀਕੇ ਡੈਮ ਤੋਂ।
ਮੈਨ ਮੇਡ ਕਿਵੇਂ? ਕਲੀਅਰ ਕਰੋ।
ਹੁਣ ਚਾਚਾ ਜੀ ਪ੍ਰੈਸ ਕਾਨਫਰੰਸ ਤੇ ਕਰ ਲਈਏ, ਪ੍ਰੈਸ ਕਾਨਫਰੰਸ ਤੇ ਕਰ ਲਈਏ। ਨਹੀਂ ਤੁਸੀਂ ਨਹੀਂ, ਗੱਲ ਤੇ ਸਾਡੀ ਹੈ। ਆ ਜਾ ਫਿਰ ਇੱਥੇ ਚੜਾ, ਉਹ ਚੜਾ ਦੇਣਗੇ ਉੱਤੇ, ਤਾਂ ਕੀ ਹੋਇਆ?
ਤੁਸੀਂ ਤੁਸੀਂ ਅੱਗੇ ਵੀ ਜਾਂਦੇ ਹੋ ਮਿਲਣ, ਤੁਸੀਂ ਤਾਂ ਬਾਜਵਾ ਸਾਹਿਬ ਦੇ ਦਫ਼ਤਰ ਵੀ ਚਲੇ ਜਾਂਦੇ ਹੁੰਦੇ ਹੋ,
ਮੈਂ ਤਾਂ ਮੇਰੇ ਮੇਰੇ ਹੀ ਨੇ, ਆਪਣੇ ਹੀ ਨੇ। ਸੋ ਗੱਲ ਇਹ ਆ, ਸਰਕਾਰ ਦੀ ਨਾਕਾਮੀ ਕਰਕੇ ਹੋਇਆ ਇਹ ਕੰਮ ਸਾਰਾ, ਠੀਕ ਹੈ ਨਾ? ਜੇ ਸਰਕਾਰ ਪ੍ਰੋਪਰਲੀ ਪਲਾਨ ਕਰਦੀ, ਟਾਇਰ ਚਾੜ ਦੇਣਗੇ ਉੱਤੇ, ਤਾਂ ਕਿਹੜੀ ਗੱਲ ਹੈ?
ਟਾਇਰ ਤਾਂ ਤੁਹਾਡੇ ਤੱਕ ਪਹੁੰਚ ਗਏ। ਮੈਂ ਤਾਂ ਤਿਆਰ ਹਾਂ ਜੀ, ਰਾਣਾ ਜੀ ਖੜੇ ਆ ਮੂਹਰੇ।
ਚਾੜ ਦੇਣਗੇ, ਚਾੜ ਦੇਣਗੇ ਟਾਇਰ।
ਮੈਂ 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 ਤਾਂ ਬਾਜਵਾ ਸਾਹਿਬ ਆ ਲਓ ਜੀ, ਮੈਂ ਤਾਂ ਸਾਈਡ ਤੇ, ਰਾਣਾ ਜੀ ਖੜੇ ਆ।
ਨਹੀਂ ਚਾੜਦੇ ਯਾਰ, ਚਾੜਦੇ।
ਨਾ ਨਾ, ਇਹ ਇਹ ਰਾਣਾ ਤੂੰ।
ਇਹ
ਨਹੀਂ, ਇਹ ਸਿਚੁਏਸ਼ਨ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਕਿ ਆ ਰਾਣਾ ਇੰਦਰ
ਚਾੜ ਦੇ ਉੱਤੇ ਪ੍ਰੈਸ ਕਾਨਫਰੰਸ ਦੋ ਮਿੰਟ ਹੀ ਲਾ ਰਿਹਾ ਨਾ, ਦੋ ਹੀ ਮਿੰਟ ਲਾ ਰਿਹਾ ਨਾ।
ਬੇਟਾ,
ਅੰਕਲ ਅੰਕਲ ਮੈਨੂੰ ਇਹ ਦੱਸੋ, ਇੰਨੀ ਚੌਦਾਂ ਦਿਨਾਂ ਬਾਅਦ ਆਏ ਤੁਸੀਂ ਤੇ ਮੈਂ ਮੈਂ ਬਾਈਟ ਹੀ ਦੇ ਰਿਹਾ, ਬਾਈਟ ਤੁਸੀਂ ਉੱਤੇ ਚੜਾਈ ਆਉਂਦੇ ਹੋ।
ਤੁਸੀਂ ਆਪਣੀ ਗੱਲ ਕਰੋ, ਅਸੀਂ
ਚੰਗਾ
ਯਾਰ, ਅਸੀਂ ਤੇ ਆਪਣਾ ਆਈ ਤੇ ਕਦੋਂ ਦੇ ਉੱਥੋਂ ਨਿਕਲ ਕੇ, ਤੁਸੀਂ ਥੋੜਾ ਸਾਈਡ ਤੇ ਆ ਜਾਓ।
ਤੁਸੀਂ
ਲੋਕਾਂ ਦਾ ਭਲਾ ਕੀ ਕਰਨਾ ਇਹਨਾਂ ਨੇ?
ਰਾਣਾ ਜੀ, ਤੁਹਾਡੇ ਤੁਹਾਡੇ ਦਾ ਪਰਿਵਾਰ ਆ, ਤੁਸੀਂ ਇਸ ਚੱਕਰ 'ਚ ਕਿਵੇਂ ਪੈ ਗਏ?
ਸਾਡਾ ਪਰਿਵਾਰ ਹੈ, ਉੱਤੇ ਚਾੜ ਵੀ ਦੇਣਗੇ ਤਾਂ ਕਿਹੜੀ ਗੱਲ ਹੈ,
ਹੂੰ ਮੈਂ ਮੈਂ ਤਾਂ ਆਹ ਦੇਖੋ ਬਾਜਵਾ ਸਾਹਿਬ, ਆ ਲਓ ਜੀ, ਮੈਂ ਤਾਂ ਇੱਥੇ ਆਇਆ ਨਾ ਆ, ਤੁਸੀਂ ਤਾਂ ਇਹਦਾ ਚਾਚਾ ਜੀ ਕਹਿ ਰਹੇ ਆ ਤੁਹਾਨੂੰ।
ਠੀਕ ਹੈ ਨਾ? ਸੋ
ਹਰ ਆਦਮੀ ਆਪਣਾ ਨਹੀਂ ਹੈ ਹੀ ਮੇਰੇ ਨੇ।
ਮੇਰੇ ਚਾਚਾ ਜੀ ਨੇ ਸਤਿਕਾਰਯੋਗ ਆ।
ਹਾਂ, ਆ ਜਾਓ, ਆ ਜਾਓ ਫਿਰ ਰਾਣਾ ਜੀ, ਆ ਜਾਓ।
ਚਲੋ ਆਓ ਚਾਚਾ ਜੀ, ਆਓ, ਕੋਈ ਗੱਲ
ਮੇਰੀ ਵੀ ਤੁਹਾਨੂੰ ਰਿਕੁਐਸਟ, ਆ ਜਾਓ ਹੁਣ ਜਾਣ ਦਿਓ। ਤੇ ਕਿਵੇਂ ਦੇਖ ਰਹੇ ਹੋ ਇਸ ਸਿਚੁਏਸ਼ਨ ਨੂੰ ਪੂਰੀ ਨੂੰ ਕਿਵੇਂ?
ਹੁਣ ਗੱਲ ਇਹ ਆ,
ਆਪਾਂ ਥੋੜਾ ਜਿਹਾ ਉਸ ਪਾਸੇ ਨੂੰ ਜਾਈਏ ਵੀ ਮਸਲੇ ਦਾ ਹੱਲ, ਇਹ ਮਸਲਾ ਬਣਿਆ ਕਿਵੇਂ ਤੇ ਉਸ ਤੋਂ ਬਾਅਦ ਹੱਲ ਕੀ ਹੈ ਇਹਦਾ?
ਸਰਕਾਰ ਦੇ ਮੈਨ ਮੇਡ ਫਲੱਡ ਆ। ਜਿੰਨਾ ਪਾਣੀ ਪਿੱਛੋਂ ਆਇਆ, ਜੇ ਟਾਈਮ ਸਿਰ ਛੱਡਿਆ ਹੁੰਦਾ ਤੇ ਇਹ ਸਮੱਸਿਆ ਨਹੀਂ ਆਉਣੀ ਸੀ। ਵੀਰ ਰਾਣੇ ਨੇ ਚੌਦਾਂ ਦਿਨ ਚੌਦਾਂ ਤਰੀਕ ਨੂੰ ਦੱਸਤਾ ਸੀ ਕਿ ਅੱਠ ਲੱਖ ਕਿਊਸਿਕ ਪਾਣੀ ਦਰਿਆ ਦੇ ਵਿੱਚ ਫਾਲਤੂ ਤੁਰਿਆ ਫਿਰਦਾ, ਤੇ ਜੇ ਅੱਠ ਲੱਖ ਕਿਊਸਿਕ ਪਾਣੀ ਇਹ ਟਾਈਮ ਸਿਰ ਛੱਡ ਦਿੰਦੇ, ਨੌਬਤ ਨਾ ਆਉਂਦੀ। ਜਿੰਨਾ ਪਾਣੀ ਪਿੱਛੋਂ ਆਈ ਜਾਂਦਾ ਸੀ, ਉਹਨਾਂ ਅੱਗੇ ਛੱਡੀ ਜਾਂਦੇ, ਨੌਬਤ ਨਾ ਆਉਂਦੀ। ਉਹ ਸਰਕਾਰ ਛੱਡੋ, ਹਰੇਕ ਜ਼ਿਮੀਂਦਾਰ ਨੂੰ ਪਤਾ ਇੱਥੇ ਇਹਦਾ ਹੱਲ ਕੀ ਹੈ। ਯਾਰ ਮਨਪ੍ਰੀਤ ਉਰਿਆ, ਇੱਥੇ ਦਾ ਜ਼ਿਮੀਂਦਾਰ ਹੈ, ਮੈਨੂੰ ਦੱਸ ਯਾਰ ਇਹ ਹੜ੍ਹ ਕਿਉਂ ਆਏ?
ਹੜ੍ਹ ਬਾਈ ਜਿੰਨਾ ਪਾਣੀ ਪਿੱਛੇ ਆਉਂਦਾ ਉਨਾ ਹੀ ਹਰੀ ਕੋ ਛੱਡਿਆ ਜਾਵੇ, ਫਿਰ ਫਲੱਡ ਨਹੀਂ ਆ ਸਕਦਾ।
ਮਤਲਬ ਇਕੱਠਾ ਪਾਣੀ ਛੱਡਿਆ ਜਾ ਰਿਹਾ, ਕਹਿਣ ਦਾ ਮਤਲਬ?
ਵੀਰ
ਉਦੋਂ ਵੀਹ ਹਜ਼ਾਰ ਆਉਂਦਾ ਸੀ ਭਾਜੀ, ਹੁਣ ਉੱਥੇ ਦੋ ਲੱਖ ਸੱਠ ਹਜ਼ਾਰ ਇੱਥੇ ਆਉਂਦਾ ਪਿਆ, ਉੱਥੇ ਵੀ ਦੋ ਲੱਖ ਸੱਠ ਹਜ਼ਾਰ ਛੱਡੀ ਜਾਂਦੇ।
ਹਾਂ,
ਉਦੋਂ ਨਹੀਂ ਛੱਡਦੇ।
ਪਿੱਛੋਂ ਡੇਢ ਲੱਖ ਦੋ ਲੱਖ ਆ ਰਹੇ, ਅੱਜ ਢਾਈ ਲੱਖ ਛੱਡ ਰਹੇ ਆ। ਜਿੱਦਣ ਪਹਿਲਾਂ ਲੱਖ ਆ ਰਿਹਾ ਸੀ, ਉਦਣ ਵੀਹ ਹਜ਼ਾਰ ਛੱਡ ਰਹੇ ਸੀ। ਇਹਦਾ ਲੈਵਲ ਇਹਦਾ ਲੈਵਲ ਵਧਾਤਾ, ਮਗਰੋਂ ਢਾਈ ਲੱਖ ਆਇਆ, ਉਹਨੇ ਸਾਰਾ ਭੰਨਤਾ।
ਉਦੋਂ ਕਹਿੰਦੇ ਪਹੁੰਚ ਨਹੀਂ ਰਿਹਾ, ਅੱਜ ਕਿੱਦਾਂ ਪਹੁੰਚੀ ਜਾਂਦਾ ਜੀ?
ਲੋਕ ਕਹਿੰਦੇ ਆ ਕਿ ਇਹਦਾ ਕੋਈ ਸਥਾਈ ਹੱਲ ਦੋ ਸਾਨੂੰ, ਕੋਈ ਸਰਕਾਰਾਂ ਪੱਕਾ ਹੱਲ ਕਰਨਗੇ। ਹਰ ਵਾਰ ਤੇਈ ਦੇ ਵਿੱਚ ਸਾਡੇ ਨਾਲ ਇਹ ਹੋਇਆ, ਅਠਾਸੀ 'ਚ ਹੋਇਆ, ਵੀ ਇਹ ਏਰੀਏ 'ਚ ਤਾਂ ਬਹੁਤ ਜ਼ਿਆਦਾ ਹੁੰਦਾ।
ਸਰ ਸਰਕਾਰ ਨੇ ਇਹ ਮੈਂ ਮੁੱਦਾ ਚੁੱਕਿਆ ਸੀ ਫਲੋਰ ਆਫ the house ਤੇ,
ਹਾਂ
ਮੰਤਰੀ ਜੀ ਨੇ ਵਾਅਦਾ ਕੀਤਾ ਕਿ ਜ਼ਿਮੀਂਦਾਰ ਆਪਣੀ ਜ਼ਮੀਨ ਦੇਣ ਤੇ ਉਹਦੇ 'ਚ ਬੰਨ ਅਸੀਂ ਬਣਾ ਕੇ ਦੇਵਾਂਗੇ। ਤੇ ਆ ਜ਼ਿਮੀਂਦਾਰ ਖੱਠੇ ਸਾਰੇ ਖੜੇ ਆ, ਇਹਨਾਂ ਨੂੰ ਪੁੱਛੋ ਵੀ ਜਿੰਨੇ ਹੀ ਬੰਨ ਦੇਣ ਬਣਾਉਣ, ਪੱਕਾ ਬੰਨ ਬਣਾਉਣ ਨੂੰ ਜ਼ਮੀਨ ਦੇਣ ਨੂੰ ਤਿਆਰ ਨੇ? ਜ਼ਮੀਨ ਤਾਂ ਆਲਰੇਡੀ ਦਿੱਤੀ ਹੋਈ ਜਿੱਥੇ ਬੰਨ ਬਣਿਆ, ਉਹਨੂੰ ਪੱਕਾ ਕਰਨ ਦੀ ਲੋੜ ਹੈ।
ਹਾਂ,
ਸਰਕਾਰ ਇਹਦਾ ਪਰਮਨੈਂਟ ਹੱਲ ਕੱਢੇ।
ਹੋਰ ਲਗਾਤਾਰ ਵਾਅਦੇ ਕੀਤੇ ਗਏ ਸੀ, ਪਿਛਲੇ ਸਮੇਂ ਦੇ ਵਿੱਚ ਵੀ ਵਾਅਦੇ ਕੀਤੇ ਗਏ ਵੀ ਅਸੀਂ ਮੁਰਗੀ ਤੱਕ ਦਾ ਜਿਹੜਾ ਮੁਆਵਜ਼ਾ ਦੇਵਾਂਗੇ, ਬੱਕਰੀ ਮਰੀ ਦਾ ਮੁਆਵਜ਼ਾ ਦੇਵਾਂਗੇ। ਤੁਹਾਡੇ ਇਲਾਕੇ ਦੇ ਲੋਕਾਂ ਨੂੰ ਮਿਲੇ ਉਦੋਂ ਵੈਸੇ?
ਵੇਖੋ, ਮੁਆਵਜ਼ਾ ਸਾਡੇ ਇਲਾਕੇ ਦੇ ਵਿੱਚ ਨਹੀਂ ਮਿਲਿਆ।
ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਰਕਾਰ ਨੂੰ ਇਹ ਕਹੂੰਗਾ ਕਿ ਸੱਤਰ ਹਜ਼ਾਰ ਰੁਪਇਆ ਨੁਕਸਾਨ ਹੋਇਆ ਝੋਨੇ ਦਾ, ਉਹ ਸੱਤਰ ਹਜ਼ਾਰ ਰੁਪਏ ਦੀ ਪੂਰਤੀ ਕਰੇ, ਅਠਾਹਠ ਸੌ ਰੁਪਏ ਨਾਲ ਕੁਝ ਨਹੀਂ ਬਣਨਾ। ਤੇ ਜਿਹੜੇ ਲੋਕ ਜ਼ਮੀਨਾਂ ਤੇ ਕਾਬਜ਼ ਨੇ ਉਹਨਾਂ ਨੂੰ ਵੀ ਮੁਆਵਜ਼ਾ ਮਿਲੇ ਤੇ ਜਿਨ੍ਹਾਂ ਦੀਆਂ ਮਾਲਕੀ ਜ਼ਮੀਨਾਂ ਉਹਨਾਂ ਨੂੰ ਵੀ ਮੁਆਵਜ਼ਾ ਮਿਲੇ।
ਠੀਕ ਹੈ, ਤਾਂ ਇਹ ਸਨ ਰਾਣਾ ਇੰਦਰ ਪ੍ਰਤਾਪ ਜੋ ਇੱਥੇ ਪਹੁੰਚੇ ਸੀ। ਤਾਂ ਇੱਥੇ ਸਿਆਸੀ ਮਜਮਾ ਮੈਂ ਲਗਾਤਾਰ ਜ਼ਿਕਰ ਕਰ ਰਿਹਾ ਕਿ ਬਣਿਆ ਹੋਇਆ। ਇੱਥੇ ਹਰਦੀਪ ਮੁੰਡੀਆਂ ਜੋ ਕਿ ਮੰਤਰੀ ਨੇ ਪੰਜਾਬ ਸਰਕਾਰ ਦੇ, ਉਹ ਪਹੁੰਚੇ ਨੇ, ਐਮਪੀ ਰਾਜ ਸਭਾ ਬਲਵੀਰ ਸੰਤ ਬਲਵੀਰ ਸਿੰਘ ਸੀਚੇਵਾਲ ਪਹੁੰਚੇ ਹੋਏ ਸੀ। ਤੇ ਦੂਜੇ ਪਾਸੇ ਦੂਜੇ ਪਾਸੇ ਇਹ ਸਿਚੁਏਸ਼ਨ ਜਿਸ ਤਰ੍ਹਾਂ ਦੀ ਤੁਸੀਂ ਬਣਦੀ ਦੇਖੀ, ਇੱਥੇ ਪ੍ਰਤਾਪ ਸਿੰਘ ਬਾਜਵਾ, ਨਵਤੇਜ ਚੀਮਾ ਨਵਤੇਜ ਚੀਮਾ ਹੁਣੀ ਜਿਹੜੇ ਨੇ ਉਹ ਸਿਆਸੀ ਵਿਰੋਧੀ ਰਹੇ ਨੇ, ਰਾਣਾ ਇੰਦਰ ਪ੍ਰਤਾਪ ਦੇ ਸਿਆਸੀ ਵਿਰੋਧੀ ਰਹੇ ਨੇ। ਤਾਂ ਜਦੋਂ ਇੰਟਰਵਿਊ ਕਰ ਰਹੇ ਸੀ ਤਾਂ ਸਾਹਮਣੇ ਜਿਹੜਾ ਸਿਚੁਏਸ਼ਨ ਬਣਦੀ ਤੁਸੀਂ ਦੇਖੀ ਆ, ਉਹ ਜਦੋਂ ਨਵਤੇਜ ਚੀਮਾ ਪ੍ਰਤਾਪ ਬਾਜਵਾ ਉਹਨਾਂ ਦੇ ਨਾਲ ਚੜੇ ਹੋਏ ਸੀ, ਤਾਂ ਉਸੇ ਸਮੇਂ ਜਿਹੜਾ ਰਾਣਾ ਇੰਦਰ ਪ੍ਰਤਾਪ ਉਸ ਗੱਡੀ ਦੇ ਮੂਹਰੇ ਖੜੇ ਹੋ ਗਏ ਜਿਹੜੀ ਗੱਡੀ ਪ੍ਰਤਾਪ ਸਿੰਘ ਬਾਜਵਾ ਲੈ ਕੇ ਪਹੁੰਚੇ ਨੇ ਹੜ੍ਹਾਂ ਦੇ ਵਿੱਚ ਜਾਣ ਦੇ ਲਈ। ਤਾਂ ਉੱਥੇ ਹਾਲਾਂਕਿ ਪ੍ਰਤਾਪ ਬਾਜਵਾ ਨੂੰ ਜ਼ਰੂਰ ਚਾਚਾ ਜੀ ਕਹਿੰਦੇ ਹੋਏ ਦਿਖਾਈ ਦਿੱਤੇ ਰਾਣਾ ਇੰਦਰ ਪ੍ਰਤਾਪ, ਤੇ ਪਰ ਦੂਜੇ ਪਾਸੇ ਉਸ ਗੱਡੀ ਦੇ ਮੂਹਰੇ ਵੀ ਅੜ ਗਏ। ਜਦੋਂ ਗੱਡੀ ਨੇੜੇ ਲੱਗੀ ਤਾਂ ਪੂਰਾ ਮਾਹੌਲ ਜਿਹੜਾ ਤੁਸੀਂ ਤਣਾਅਪੂਰਨ ਹੁੰਦਾ ਜ਼ਰੂਰ ਦੇਖਿਆ। ਤੇ ਉਸ ਤੋਂ ਬਾਅਦ ਜਦੋਂ ਸਾਡੇ ਵੱਲੋਂ ਵੀ ਰਿਕੁਐਸਟ ਕੀਤੀ ਗਈ ਕਿ ਰਾਣਾ ਜੀ ਹੁਣ ਪਾਸੇ ਹੋ ਜਾਣਾ ਚਾਹੀਦਾ, ਇਹ ਸਿਆਸੀ ਆਪੋ ਆਪਣੇ ਪਿੜ ਹੈਗੇ ਆ, ਹਰੇਕ ਨੂੰ ਆਪਣੇ ਪਿੜ ਦੇ ਵਿੱਚ ਖੇਡਣ ਦੀ ਜਿਹੜੀ ਪੂਰੀ ਇਜਾਜ਼ਤ ਹੈਗੀ ਆ, ਤਾਂ ਉਸ ਤੋਂ ਬਾਅਦ ਰਾਣਾ ਇੰਦਰ ਪ੍ਰਤਾਪ ਪਿੱਛੇ ਹਟਦੇ ਨੇ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਸੁਲਤਾਨਪੁਰ ਲੋਧੀ।